ਪਹਿਲਾਂ ਤਾਂ ਹੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਪਾ ਸਕੀਏ ਤੇ ਹੋਰ ਤੁਹਾਨੂੰ ਮਿਲ ਸਕਣ। ਅੱਜ ਚੱਲਦੇ ਹਾਂ ਜੀ, ਹੁਣ ਆਪਾਂ ਤੁਹਾਨੂੰ ਯੰਤਰਾਂ ਬਾਰੇ ਨੌਲੇਜ ਦੇਣੀ ਆ। ਮੰਤਰਾਂ ਬਾਰੇ ਤੁਹਾਨੂੰ ਦੇ ਚੁੱਕੇ ਹਾਂ, ਮੰਤਰ ਹੋਰ ਵੀ ਨੇ, ਪਰ ਉਸ ਤੋਂ ਪਹਿਲਾਂ ਯੰਤਰ ਵੀ ਜ਼ਰੂਰੀ ਹੈ। ਮੰਤਰ, ਜੰਤਰ ਤੇ ਤੰਤਰ, ਇਹ ਤਿੰਨ ਵਿੱਦਿਆ ਜੀ। ਹਰ ਇੱਕ ਵਿੱਦਿਆ ਦਾ ਆਪੋ ਆਪਣਾ ਮਹੱਤਵ ਆ, ਆਪਣਾ ਆਪਣਾ ਕੰਮ ਕਰਦੇ ਆ। ਇਸੇ ਲੜੀ ਦੇ ਤਹਿਤ ਤੁਹਾਨੂੰ ਜੰਤਰ ਵਿੱਦਿਆ ਦੇਣ ਲੱਗੇ ਆ, ਉਹ ਦੇਖ ਲਓ ਜੀ। ਚੱਲਦੇ ਆਂ ਵੀਡੀਓ ਵੱਲ। ਇਹ ਵਸ਼ੀਕਰਨ ਯੰਤਰ ਦੋ ਆ ਜੀ, ਯਾਨੀ ਕਿ ਦੋ ਨੰਬਰ ਵਸ਼ੀਕਰਨ ਯੰਤਰ ਆ। ਇਹ ਯੰਤਰ ਆ ਜੀ, ਇਹਦਾ ਸਕਰੀਨਸ਼ਾਟ ਲੈ ਲਓ, ਦੇਖ ਲਓ। ਇਦਾਂ ਲਿਖਣਾ, ਇਦਾਂ ਹੀ ਖਾਨੇ ਬਣਨੇ ਚਾਹੀਦੇ ਆ ਸਾਰਾ ਕੁਝ, ਠੀਕ ਹੈ ਜੀ। ਇਹਦੀ ਵਿਧੀ ਹੈ ਜਿਹੜੀ ਜੀ, ਉਹ ਸੋਮਵਾਰ ਦੇ ਦਿਨ ਉੱਪਰ ਦਿੱਤੇ ਯੰਤਰ ਨੂੰ ਰੋਲੀ ਜਾਂ ਗਰੋਚਨ ਦੀ ਸਿਆਹੀ ਨਾਲ, ਅਨਾਰ ਦੀ ਕਲਮ ਨਾਲ ਭੋਏ ਪੱਤਰ ਤੇ ਲਿਖ ਸਕਦੇ ਹਾਂ। ਤਕਰੀਬਨ ਜਿੰਨੇ ਵੀ ਯੰਤਰ ਬਣਦੇ, ਜਾਂ ਤਾਂ ਗਰੋਚਨ ਦੀ ਸਿਆਹੀ ਜਾਂ ਸੰਧੂਰ ਜਾਂ ਰੋਲੀ, ਇਹਦੇ ਨਾਲ ਬਣਦੇ ਆ, ਤੇ ਆਪਾਂ ਭੋਏ ਪੱਤਰ ਤੇ ਹੀ ਬਣਦੇ ਯੰਤਰ ਜੀ ਜਿੰਨੇ ਵੀ ਆ। ਕਲਮ ਅਨਾਰ ਦੀ ਤਕਰੀਬਨ ਤਕਰੀਬਨ ਹਰ ਇੱਕ ਯੰਤਰ ਤੇ ਕੰਮ ਕਰਦੀ ਹੈ। ਹਰ ਇੱਕ ਯੰਤਰ ਨੂੰ ਆਪਾਂ ਅਨਾਰ ਦੀ ਕਲਮ ਇੱਕ ਵਾਰੀ ਬਣਾ ਲਓ, ਅਨਾਰ ਦੀ ਟਾਹਣੀ ਕੱਟ ਕੇ ਉਹਦੀ ਕਲਮ ਬਣਾ ਲਓ, ਜਿਵੇਂ ਆਪਾਂ ਪਹਿਲਾਂ ਬਣਾਉਂਦੇ ਹੁੰਦੇ ਛੋਟੇ ਹੁੰਦੇ, ਤੇ ਉਹਦੇ ਨਾਲ ਹੀ ਲਿਖੋ, ਫਿਰ ਇਹ ਕੰਮ ਕਰਦੇ ਜੀ ਸਹੀ। ਵਿਧੀ ਤੁਹਾਨੂੰ ਦੱਸ ਦਿੰਦੇ ਜੀ। ਯੰਤਰ ਨੂੰ ਰੋਲੀ ਜਾਂ ਗਰੋਚਨ ਦੀ ਸਿਆਹੀ ਨਾਲ, ਅਨਾਰ ਦੀ ਕਲਮ ਨਾਲ ਭੋਜ ਪੱਤਰ ਤੇ ਲਿਖ ਕੇ ਪੰਚ ਉਪਚਾਰ ਵਿਧੀ ਨਾਲ ਪੂਜਾ ਕਰਕੇ ਗਲ ਵਿੱਚ ਧਾਰਨ ਕਰਨਾ ਜੀ। ਜਿਹੜੋਂ ਜਿਹੜੇ ਵੀ ਇਨਸਾਨ ਨੇ ਬਣਾਉਣਾ ਯੰਤਰ, ਉਹ ਆਪਦੇ ਗਲ ਵਿੱਚ ਪਾਊਗਾ, ਜਿਸ ਨਾਲ ਵਿਅਕਤੀ ਦਾ ਵਸੀਕਰਨ ਹੋ ਜਾਊਗਾ, ਸਾਧਿਆ ਵਿਅਕਤੀ ਦਾ। ਯਾਨੀ ਕਿ ਆਪਾਂ ਨੂੰ ਕੋਈ ਅਫਸਰ ਤੰਗ ਕਰ ਰਿਹਾ ਜਾਂ ਕੋਈ ਮਾਲਕ ਤੰਗ ਕਰ ਰਿਹਾ ਜਾਂ ਕਿਸੇ ਤੋਂ ਵੀ ਆਪਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਲੈਣਾ, ਕਿਸੇ ਕਾਗਜ਼ ਪੱਤਰ ਤੇ ਕੋਈ ਆਪਾਂ ਸਾਈਨ ਕਰਾਉਣਾ ਜਾਂ ਕੋਈ ਮੰਨ ਲਓ ਕੋਈ ਵੀ ਆਪਾਂ ਜਿਹਦੇ ਵੀ ਮੱਥੇ ਲੱਗਾਂਗੇ, ਉਹ ਆਪਣੇ ਵੱਸ ਵਿੱਚ ਹੋਣਾ ਸ਼ੁਰੂ ਹੋ ਜਾਊਗਾ। ਇਸ ਮੰਤਰ ਦਾ ਇਹ ਕੰਮ ਆ ਜੀ, ਇਹ ਮੰਤਰ ਜੰਤਰ ਹੈ ਜੀ ਤੇ ਇਹ ਵਿਧੀ ਆ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਤੁਹਾਨੂੰ ਹੁਣ ਜਿੰਨੇ ਜੰਤਰ ਆ ਸਾਰਿਆਂ ਦੀ ਵੀਡੀਓ ਬਣਾ ਕੇ ਤੁਹਾਨੂੰ ਦੇਵਾਂਗੇ। ਧੰਨਵਾਦ ਜੀ।